ਜਬ ਹੀ ਇਹ ਗਵਾਰਨ ਬਾਤ ਕਹੀ, ਤਬ ਹੀ ਤਿਨ ਕੇ ਸੰਗ ਕਾਨੈ ਹਸੈ। ਜਿਸ ਵੇਲੇ ਗੋਪੀਆਂ ਨੇ ਇਹ ਗੱਲ ਕਹੀ, ਉਸ ਵੇਲੇ ਕ੍ਰਿਸ਼ਨ ਉਹਨਾਂ ਨਾਲ ਹੱਸਣ ਲੱਗੇ। ਜਿਹ ਨਾਮ ਕੇ ਲੇਤ ਜਰਾ ਮੁਖ ਤੇ, ਤਜ ਕੈ ਗਨਕਾ ਸਭ ਪਾਪ ਨਸੇ। ਜਿਸ ਦੇ ਨਾਮ ਨੂੰ ਜਰਾ ਜਿੰਨਾ ਮੁਖ ਵਿੱਚੋਂ ਲੈਣ ਨਾਲ ਗਨਕਾ ਨੂੰ ਸਾਰੇ ਪਾਪ ਛੱਡ ਕੇ ਨੱਸ ਗਏ। ਨਾ ਜਪਿਓ ਜਿਹ ਜਾਪ ਸੋ ਉਜਰੇ, ਜਿਹ ਜਾਪ ਜਪਿਓ ਸੋ ਧਾਮ ਬਸੇ। ਜਿਨ੍ਹਾਂ ਨੇ ਉਸ ਦੇ ਨਾਮ ਦਾ ਜਾਪ ਨਹੀਂ ਜਪਿਆ ਉਹ ਉਜੜ ਗਏ ਅਤੇ ਜਿਨ੍ਹਾਂ ਨੇ ਜਾਪ ਜਪਿਆ ਉਹ ਘਰ ਵਸਦੇ ਰਹੇ। ਤਿਨ ਗੋਪਨ ਸੋ ਇਹ ਬਾਤ ਕਹਿਓ, ਹਮ ਹੂੰ ਅਤ ਹੀ ਰਸ ਬੀਚ ਫਸੇ। ਉਸ ਕ੍ਰਿਸ਼ਨ ਨੇ ਗੋਪੀਆਂ ਨੂੰ ਇਸ ਤਰ੍ਹਾਂ ਕਿਹਾ ਕਿ ਮੈਂ ਤੁਹਾਡੇ ਪ੍ਰੇਮ ਰਸ ਵਿੱਚ ਬਹੁਤ ਅਧਿਕ ਫਸਿਆ ਹੋਇਆ ਹਾਂ। ਕਹਿ ਕੇ ਇਹ ਬਾਤ ਹਸੇ ਹਰਜੂ, ਉੱਠ ਕੇ ਜਮਨਾ ਜਲ ਬੀਚ ਤਰੇ। ਇਹ ਗੱਲ ਕਹਿ ਕੇ ਕ੍ਰਿਸ਼ਨ ਜੀ ਹੱਸ ਪਏ ਅਤੇ ਉੱਠ ਕੇ ਯਮੁਨਾ ਦੇ ਜਲ ਵਿੱਚ ਤਰਨ ਲੱਗੇ। ਛਿਨ ਏਕ ਲਗਿਓ ਨਾ ਤਬੈ ਤਹਿ ਕੋ, ਲਖ ਕੈ ਜਮੁਨਾ ਕਹਿ ਪਾਰ ਪਰੇ। ਤਦ ਉਹਨਾਂ ਨੂੰ ਇੱਕ ਛਿਨ ਵੀ ਨਾ ਲੱਗਿਆ ਅਤੇ ਉਹ ਜਮਨਾ ਨਦੀ ਨੂੰ ਤਰ ਕੇ ਪਾਰ ਲੰਘ ਗਏ। ਲਖ ਕੈ ਜਲ ਕੋ ਸੰਗ ਗੋਪਨ ਕੇ, ਭਗਵਾਨ ਮਹਾ ਉਪਹਾਸ ਕਰੇ। ਜਲ ਨੂੰ ਤਰਨ ਉਪਰੰਤ ਸ਼੍ਰੀ ਕ੍ਰਿਸ਼ਨ ਨੇ ਗੋਪੀਆਂ ਨਾਲ ਬਹੁਤ ਠੱਠਾ ਮਖੌਲ ਕੀਤਾ। ਬਹੁ ਹੋਰਨ ਤੈ ਅਰ ਬ੍ਰਹਿਣ ਤੈ, ਕੁਰਮਾਤਨ ਤੈ ਅਤ ਸੋਊ ਖਰੇ। ਉਹ ਹਾਸਾ ਮਖੌਲ ਹੋਲੀਆਂ, ਵਿਆਹ ਅਤੇ ਕੁੜਮਾਚਾਰੀ ਦੇ ਹਾਸੇ ਨਾਲੋਂ ਵੀ ਅਧਿਕ ਸੁਖਾਵਾਂ ਸੀ। ਕਾਨੈ ਬਾਚ। ਕ੍ਰਿਸ਼ਨ ਕਹਿਣ ਲੱਗੇ। ਸਵਈਆ। ਰਜਨੀ ਪਰ ਗੀ ਤਬ ਹੀ ਭਗਵਾਨ ਕਹਿਓ, ਹਸ ਕੈ ਹਮ ਰਾਸ ਕਰੈ। ਜਿਸ ਵੇਲੇ ਰਾਤ ਪੈ ਗਈ ਤਦ ਕ੍ਰਿਸ਼ਨ ਨੇ ਹੱਸ ਕੇ ਕਿਹਾ ਕਿ ਅਸੀਂ ਰਾਸ ਦੀ ਖੇਡ ਕਰੀਏ। ਸਸ ਰਾਜਤ ਹੈ ਸਿਤ ਗੋਪਨ ਕੇ ਮੁਖ, ਸੁੰਦਰ ਸੇਤ ਹੀ ਹਾਰ ਡਰੈ। ਸਫੇਦ ਚੰਦਰਮਾ ਸੋਭਦਾ ਹੈ, ਗੋਪੀਆਂ ਦੇ ਮੁਖ ਵੀ ਸੁੰਦਰ ਸਫੇਦ ਹਨ, ਫਿਰ ਸਫੇਦ ਫੁੱਲਾਂ ਦੇ ਹਾਰ ਵੀ ਪਾ ਲਈਏ। ਹਿਤ ਸੋ ਬ੍ਰਿਜ ਭੂਮ ਬਿਖੈ ਸਭ ਹੀ, ਰਸ ਖੇਲ ਕਰੈ ਕਰ ਡਾਰ ਗਰੈ। ਬ੍ਰਜ ਭੂਮੀ ਵਿੱਚ ਸਾਰੇ ਪ੍ਰੇਮ ਪੂਰਵਕ ਗਲ ਬਾਵਾਂ ਪਾ ਕੇ ਰਸ ਦੀ ਖੇਡ ਕਰੀਏ। ਤੁਮ ਕੋ ਜੋ ਸੋਕ ਬੜਿਓ ਵਿਛੁਰੇ, ਹਮ ਸੋ ਮਿਲ ਕੈ ਅਬ ਸੋਕ ਹਰੈ। ਮੇਰੇ ਵਿਛੋੜੇ ਕਰਕੇ ਜੋ ਤੁਹਾਡਾ ਸ਼ੋਕ ਵਧਿਆ ਸੀ, ਹੁਣ ਮਿਲ ਕੇ ਉਸ ਸ਼ੋਕ ਨੂੰ ਦੂਰ ਕਰ ਦਈਏ।
ਐਹੋ ਤ੍ਰਿਆ ਕਹਿ ਸ਼੍ਰੀ ਜਦੁਬੀਰ, ਸਭੈ ਤੁਮ ਰਾਸ ਕੋ ਖੇਲ ਕਰੋ। ਸ਼੍ਰੀ ਕ੍ਰਿਸ਼ਨ ਨੇ ਕਿਹਾ, ਹੇ ਕੁੜੀਓ, ਤੁਸੀਂ ਸਾਰੀਆਂ ਰਾਸ ਦੀ ਖੇਡ ਕਰੋ। ਗਹਿ ਕੈ ਕਰ ਸੋ ਕਰ ਮੰਡਲ ਕੈ, ਨਾ ਕਛੂ ਮਨ ਭੀਤਰ ਲਾਜ ਧਰੋ। ਇੱਕ ਦੂਜੀ ਦੇ ਹੱਥ ਨੂੰ ਹੱਥ ਨਾਲ ਪਕੜ ਕੇ ਗੋਲ ਘੇਰਾ ਮੰਡਲ ਬਣਾ ਲਵੋ ਅਤੇ ਮਨ ਵਿੱਚ ਕੋਈ ਸ਼ਰਮ ਨਾ ਰੱਖੋ। ਹਮ ਹੂੰ ਤੁਮਰੇ ਸੰਗ ਰਾਸ ਕਰੈ, ਨਚ ਹੈ ਨਚਿਓ ਨਹਿ ਨੈਕ ਡਰੋ। ਮੈਂ ਤੁਹਾਡੇ ਨਾਲ ਰਾਸ ਦੀ ਖੇਡ ਕਰਾਂਗਾ, ਮੈਂ ਨੱਚਾਂਗਾ, ਤੁਸੀਂ ਵੀ ਨੱਚਿਓ ਅਤੇ ਮਨ ਵਿੱਚ ਬਿਲਕੁਲ ਨਾ ਡਰੋ। ਸਭ ਹੀ ਮਨ ਬੀਚ ਅਸੋਕ ਕਰੋ, ਅਤ ਹੀ ਮਨ ਸੋਕਨ ਕੋ ਸੋ ਹਰੋ। ਸਾਰੀਆਂ ਹੀ ਆਪਣੇ ਮਨ ਵਿੱਚ ਸੁੱਖ ਮਨਾਓ ਅਤੇ ਮਨ ਦੇ ਸਾਰਿਆਂ ਸੋਗਾਂ ਨੂੰ ਦੂਰ ਕਰ ਦਿਓ। ਤਿਨ ਸੋ ਭਗਵਾਨ ਕਹੀ ਫਿਰ ਯੋ, ਸਜਣੀ ਹਮਰੀ ਬਿਨਤੀ ਸੁਨ ਲੀਜੈ। ਸ਼੍ਰੀ ਕ੍ਰਿਸ਼ਨ ਨੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਕਿਹਾ, ਹੇ ਸੱਜਣਿਓ, ਮੇਰੀ ਇੱਕ ਬੇਨਤੀ ਸੁਣ ਲਵੋ। ਆਨੰਦ ਬੀਚ ਕਰੋ ਮਨ ਕੇ, ਜਹ ਤੇ ਹਮਰੇ ਤਨ ਕੋ ਮਨ ਜੀਜੈ। ਆਪਣੇ ਮਨ ਵਿੱਚ ਆਨੰਦ ਪ੍ਰਾਪਤ ਕਰੋ, ਜਿਸ ਨਾਲ ਮੇਰਾ ਮਨ ਅਤੇ ਤਨ ਜੀ ਪਵੇ, ਅਰਥਾਤ ਤਾਜ਼ਾ ਹੋ ਜਾਵੇ। ਮਿਤਵਾ ਜਹ ਤੇ ਹਿਤ ਮਾਨਤ ਹੈ, ਤਬ ਹੀ ਉਠ ਕੈ ਸੋ ਕਾਰਜ ਕੀਜੈ। ਜਿਸ ਕੰਮ ਨੂੰ ਕਰਨ ਨਾਲ ਮਿੱਤਰ ਆਪਣਾ ਹਿੱਤ ਸਮਝਦਾ ਹੋਵੇ, ਉਸੇ ਵੇਲੇ ਉੱਠ ਕੇ ਉਹ ਕੰਮ ਕਰ ਲੈਣਾ ਚਾਹੀਦਾ ਹੈ। ਦੈ ਰਸ ਕੋ ਸਿਰ ਪਾਵ ਤਿਸੈ, ਮਨ ਕੋ ਸਭ ਸੋਕ ਵਿਦਾ ਕਰ ਦੀਜੈ। ਆਪਣੇ ਮਿੱਤਰ ਨੂੰ ਪ੍ਰੇਮ ਰਸ ਦਾ ਸਿਰੋਪਾਉ ਦੇ ਕੇ ਉਸ ਦੇ ਮਨ ਦੇ ਸਾਰੇ ਸੋਗ ਵਿਦਾ ਕਰ ਦੇਣੇ ਚਾਹੀਦੇ ਹਨ। ਹੱਸ ਕੈ ਭਗਵਾਨ ਕਹੀ ਫਿਰ ਯੋ, ਰਸ ਕੀ ਬਤੀਆ ਹਮ ਤੇ ਸੁਨ ਲਈਐ। ਸ਼੍ਰੀ ਕ੍ਰਿਸ਼ਨ ਨੇ ਹੱਸ ਕੇ ਫਿਰ ਇਸ ਤਰ੍ਹਾਂ ਕਿਹਾ ਕਿ ਪ੍ਰੇਮ ਰਸ ਦੀਆਂ ਗੱਲਾਂ ਮੇਰੇ ਕੋਲੋਂ ਸੁਣ ਲਵੋ। ਜਾ ਕੈ ਲੀਏ ਮਿਤਵਾ ਹਿਤ ਮਾਨਤ, ਸੋ ਸੁਨ ਕੈ ਉਠ ਕਾਰਜ ਕਈਐ। ਜਿਸ ਵਾਸਤੇ ਮਿੱਤਰ ਆਪਣਾ ਹਿੱਤ ਮੰਨਦਾ ਹੋਵੇ, ਉਹ ਗੱਲ ਸੁਣ ਕੇ ਉੱਠ ਕੇ ਕਾਰਜ ਕਰਨਾ ਚਾਹੀਦਾ ਹੈ। ਗੋਪਨ ਸਾਥ ਕਿਰਪਾ ਕਰ ਕੈ ਕਬ ਸਿਆਮ ਕਹਿਓ ਮੁਸਲੀ ਧਰ ਪਈਐ। ਕਵੀ ਸ਼ਿਆਮ ਕਹਿੰਦੇ ਹਨ, ਗੋਪੀਆਂ ਨਾਲ ਕਿਰਪਾ ਪੂਰਵਕ ਸ਼੍ਰੀ ਕ੍ਰਿਸ਼ਨ ਮੁਸਲੀ ਧਰ ਭਈਆ ਨੇ ਇਹ ਗੱਲ ਕੀਤੀ। ਜਾ ਸੰਗ ਹੇਤ ਮਹਾ ਕਰੀਐ, ਬਿਨ ਦਾਮਨ ਤਾਹੀ ਕੇ ਹਾਥ ਬਕਈਐ।
ਜਿਸ ਨਾਲ ਬਹੁਤਾ ਪ੍ਰੇਮ ਕੀਤਾ ਜਾਏ, ਉਸ ਦੇ ਹੱਥ ਬਿਨਾਂ ਪੈਸੇ ਹੀ ਵਿਕ ਜਾਣਾ ਚਾਹੀਦਾ ਹੈ। ਕਾਨਰ ਕੀ ਸੁਨ ਕੈ ਬਤੀਆ, ਮਨ ਮੈਂ ਤਿਨ ਗੁਆਰਨ ਧੀਰ ਗਹਿਓ ਹੈ। ਸ਼੍ਰੀ ਕ੍ਰਿਸ਼ਨ ਦੀਆਂ ਗੱਲਾਂ ਨੂੰ ਸੁਣ ਕੇ ਉਹਨਾਂ ਗੋਪੀਆਂ ਨੇ ਮਨ ਵਿੱਚ ਧੀਰਜ ਧਾਰਨ ਕਰ ਲਿਆ। ਤੇਖ ਜਿਤੋ ਮਨ ਭੀਤਰ ਯੋ ਰਸ, ਪਾਵਕ ਮੋਹ ਤ੍ਰਿਣ ਤੁਲ ਦਹਿਓ ਹੈ। ਜਿਤਨੇ ਵੀ ਮਨ ਵਿੱਚ ਸੋਗ ਸਨ, ਉਹ ਪ੍ਰੇਮ ਰਸ ਦੀ ਅਗਨੀ ਵਿੱਚ ਕੱਖਾਂ ਵਾਂਗ ਸੜ ਗਏ ਹਨ। ਰਾਸ ਕਰਿਓ ਸਭ ਹੀ ਮਿਲ ਕੈ, ਯਸੁਦਾ ਸੁਤ ਕੋ ਤਿਨ ਮਾਨ ਕਹਿਓ ਹੈ। ਯਸ਼ੋਦਾ ਦੇ ਪੁੱਤਰ ਸ਼੍ਰੀ ਕ੍ਰਿਸ਼ਨ ਦਾ ਕਿਹਾ ਮੰਨ ਕੇ ਸਾਰਿਆਂ ਨੇ ਮਿਲ ਕੇ ਰਾਸ ਕੀਤੀ ਹੈ। ਰੀਝ ਰਹੀ ਪ੍ਰਿਥਮੀ ਪ੍ਰਿਥਮੀ ਗਨ, ਔਰ ਨਭ ਮੰਡਲ ਰੀਝ ਰਹਿਓ ਹੈ। ਉਸ ਰਾਸ ਨੂੰ ਵੇਖ ਕੇ ਪ੍ਰਿਥਵੀ ਪ੍ਰਸੰਨ ਹੋ ਰਹੀ ਹੈ। ਪ੍ਰਿਥਵੀ ਉੱਤੇ ਰਹਿਣ ਵਾਲੇ ਅਤੇ ਆਕਾਸ਼ ਮੰਡਲ ਵਿੱਚ ਰਹਿਣ ਵਾਲੇ ਖੁਸ਼ ਹੋ ਰਹੇ ਹਨ। ਗਾਵਤ ਏਕ ਬਜਾਵਤ ਤਾਲ, ਸਭੈ ਬ੍ਰਿਜ ਨਾਰ ਮਹਾਹਿਤ ਸੋ। ਬ੍ਰਿਜ ਦੀਆਂ ਸਾਰੀਆਂ ਨਾਰੀਆਂ ਅਤ ਅਧਿਕ ਪ੍ਰੇਮ ਨਾਲ ਗਾਉਂਦੀਆਂ ਅਤੇ ਤਾੜੀਆਂ ਵਜਾਉਂਦੀਆਂ ਹਨ। ਭਗਵਾਨ ਕੋ ਮਾਨ ਕਹਿਓ ਤਬ ਹੀ, ਕਬ ਸਿਆਮ ਕਹੈ ਅਤ ਹੀ ਚਿਤ ਸੋ। ਕਵੀ ਸਿਆਮ ਕਹਿੰਦੇ ਹਨ, ਉਹਨਾਂ ਨੇ ਤਦੋਂ ਹੀ ਦਿਲੀ ਇੱਛਾ ਨਾਲ ਸ਼੍ਰੀ ਕ੍ਰਿਸ਼ਨ ਦੇ ਕਹੇ ਨੂੰ ਮੰਨ ਲਿਆ। ਇਨ ਸੀਖ ਗਈ ਗਤ ਗਾਮਨ ਤੇ, ਸੁਰ ਭਾਮਨ ਤੇ, ਕੇ ਕਿਦੋ ਕਿਤ ਸੋ। ਇਹਨਾਂ ਨੇ ਸਹੀ ਤੋਰ ਤੋਰਨ ਵਾਲੀਆਂ ਤੋਂ ਚੱਲਣ ਦਾ ਤਰੀਕਾ ਸਿੱਖ ਲਿਆ ਹੈ, ਜਾਂ ਦੇਵਤਿਆਂ ਦੀਆਂ ਨਾਰੀਆਂ ਤੋਂ ਜਾਂ ਕਿਤੇ ਹੋਰੋਂ ਸਿੱਖਿਆ ਹੈ। ਅਬ ਮੋਹਿ ਇਹ ਸਮਝਿਓ ਸੋ ਪਰੈ, ਜਿਹ ਕਾਨੈ ਸਿਖੇ ਇਨ ਹੂੰ ਤਿਤ ਸੋ। ਮੈਨੂੰ ਹੁਣ ਇਹ ਸਮਝ ਆਉਂਦੀ ਹੈ ਕਿ ਜਿੱਥੋਂ ਕ੍ਰਿਸ਼ਨ ਇਹ ਸਿੱਖਿਆ ਹੈ, ਇਹਨਾਂ ਨੇ ਵੀ ਉੱਥੋਂ ਹੀ ਸਿੱਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।